ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵੀ ਤੁਹਾਡੇ ਲੈ ਕੇ ਆਏ ਆ ਗਰਮੀ ਦੀ ਛੁੱਟੀਆਂ ਤੇ ਦਸ ਲਾਈਨਾਂ ਲੇਖ ਪੰਜਾਬੀ ਵਿੱਚ। ਤਾਂ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਹਾਨੂੰ ਕਿਸੇ ਹੋਰ ਐਸੇ ਐਪਲੀਕੇਸ਼ਨ ਦੀ ਲੋੜ ਹੈ ਤਾਂ ਤੁਸੀਂ ਕਮੈਂਟਸ ਵਿੱਚ ਦੱਸ ਸਕਦੇ ਹੋ, ਤੁਹਾਡੇ ਲਈ ਜਿਹੜੀ ਵੀਡੀਓ ਹੈ ਅਪਲੋਡ ਕਰ ਦਿੱਤੀ ਜਾਊਗੀ। ਤਾਂ ਜੇਕਰ ਤੁਹਾਨੂੰ ਵੀ ਕੋਈ ਅਰਜੀ, ਐਪਲੀਕੇਸ਼ਨ, ਲੇਖ ਦੀ ਲੋੜ ਹੈ ਤਾਂ ਤੁਸੀਂ ਕਮੈਂਟ ਵੀ ਦੱਸਿਓ, ਤੁਹਾਡੇ ਲਈ ਜਿਹੜੀ ਵੀਡੀਓ ਹੈ ਜਲਦ ਤੋਂ ਜਲਦ ਅਪਲੋਡ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਤਾਂ ਵੀਡੀਓ ਨੂੰ ਹੁਣੇ ਲਾਈਕ ਕਰ ਦਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਹੋਰ ਇਹੋ ਜਿਹੇ ਵੀਡੀਓਜ਼ ਲਈ। ਤਾਂ ਫਸਟ ਲਾਈਨ ਹੈ, ਗਰਮੀਆਂ ਨੂੰ ਪੂਰੇ ਸਾਲ ਦਾ ਸਭ ਤੋਂ ਗਰਮ ਮੌਸਮ ਮੰਨਿਆ ਜਾਂਦਾ ਹੈ। ਅਗਲੀ ਲਾਈਨ ਹੈ, ਦੂਸਰੀ ਲਾਈਨ, ਗਰਮੀਆਂ ਦੌਰਾਨ ਸਾਰੇ ਸਕੂਲਾਂ ਕਾਲਜਾਂ ਵਿੱਚ ਇੱਕ ਮਹੀਨੇ ਦੀਆਂ ਛੁੱਟੀਆਂ ਹੁੰਦੀਆਂ ਹਨ। ਤੀਸਰੀ ਲਾਈਨ ਹੈ, ਬੱਚਿਆਂ ਨੂੰ ਗਰਮੀ ਦੀਆਂ ਛੁੱਟੀਆਂ ਬਹੁਤ ਪਸੰਦ ਹਨ। ਚੌਥੀ ਲਾਈਨ ਹੈ, ਇਸ ਦੌਰਾਨ ਬੱਚੇ ਪੜ੍ਹਾਈ ਤੋਂ ਬ੍ਰੇਕ ਲੈਂਦੇ ਹਨ। ਪੰਜਵੀਂ ਲਾਈਨ ਆ ਜਾਏਗੀ, ਛੁੱਟੀਆਂ ਦੌਰਾਨ ਬੱਚੇ ਨਾਨਕੇ ਜਾਂਦੇ ਹਨ। ਛੇਵੀਂ ਲਾਈਨ ਹੈ, ਬਹੁਤ ਸਾਰੇ ਪਰਿਵਾਰ ਛੁੱਟੀਆਂ ਦੌਰਾਨ ਠੰਡੀਆਂ ਥਾਵਾਂ ਤੇ ਜਾਂਦੇ ਹਨ। ਅਗਲੀ ਲਾਈਨ ਹੈ, ਇਸ ਦੌਰਾਨ ਬੱਚਿਆਂ ਨੂੰ ਛੁੱਟੀਆਂ ਦਾ ਹੋਮਵਰਕ ਦਿੱਤਾ ਜਾਂਦਾ ਹੈ। ਅਗਲੀ ਲਾਈਨ ਹੈ, ਗਰਮੀਆਂ ਦੀ ਛੁੱਟੀਆਂ ਵਿੱਚ ਬੱਚਿਆਂ ਨੂੰ ਆਈਸਕ੍ਰੀਮ, ਮਿਲਕ ਸ਼ੇਕ। ਤਾਂ ਇੱਥੇ ਆਪਾਂ ਤੋਂ ਇੱਕ ਮਿਸਟੇਕ ਹੋ ਚੁੱਕੀ ਹੈ। ਤਾਂ ਮਿਲਕ ਸ਼ੇਕ ਨੀਚੇ ਮੈਨੇ ਸਹੀ ਲਿਖ ਕੇ ਤੁਹਾਨੂੰ ਦਿਖਾ ਦਿੱਤਾ ਹੈ ਮਿਲਕ ਸ਼ੇਕ ਕਿਵੇਂ ਪਵੇਗਾ। ਤਾਂ ਇੱਥੇ ਜਿਹੜਾ ਕੱਕਾ ਹੈ ਉਹ ਆਪਣਾ ਇੱਥੇ ਪਾਉਣਾ ਭੁੱਲ ਗਏ ਸੀ ਆਪਾਂ। ਤਾਂ ਨੀਚੇ ਜਿਵੇਂ ਕਿ ਮੈਂ ਲਿਖਿਆ ਹੋਇਆ ਹੈ ਉਸ ਤਰ੍ਹਾਂ ਤੁਸੀਂ ਉਤਾਰ ਸਕਦੇ ਹੋ। ਗਰਮੀਆਂ 'ਚ ਛੁੱਟੀਆਂ ਵਿੱਚ ਬੱਚਿਆਂ ਨੂੰ ਆਈਸਕ੍ਰੀਮ, ਮਿਲਕ ਸ਼ੇਕ ਚੀਜ਼ਾਂ ਖਾਣ ਨੂੰ ਮਿਲਦੀਆਂ ਹਨ। ਅਗਲੀ ਲਾਈਨ ਹੈ, ਇਸ ਸਮੇਂ ਸਕੂਲ ਮਹੀਨੇ ਲਈ ਬੰਦ ਰਹਿੰਦਾ ਹੈ। ਅਗਲੀ ਲਾਈਨ ਹੈ, ਮੈਨੂੰ ਗਰਮੀ ਦੀਆਂ ਛੁੱਟੀਆਂ ਬਹੁਤ ਪਸੰਦ ਹਨ। ਲਾਸਟ ਲਾਈਨ ਹੈ। ਤਾਂ ਬੱਚਿਓ, ਇਹ ਸੀ ਗਰਮੀ ਛੁੱਟੀਆਂ ਤੇ ਦਸ ਲਾਈਨਾਂ ਲੇਖ। ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ।